ਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਇੱਕ ਗੱਲ ਸ਼ੇਅਰ ਕਰਨ ਜਾ ਰਿਹਾ, ਕਿਉਂਕਿ ਹਿੰਦੁਸਤਾਨ ਦਾ ਪੱਤਾ ਪੱਤਾ ਤਹਿਮਾਜ ਆ, ਕਿਉਂਕਿ ਜਿਵੇਂ ਕਹਿੰਦੇ ਆ ਵੀ ਸਿੰਘਾਂ ਦਾ ਜਿਵੇਂ ਗਾਣਾ ਆਇਆ ਸੀ ਪੱਤਾ ਪੱਤਾ ਵੈਰੀ, ਕਿਉਂਕਿ ਹਿੰਦੁਸਤਾਨ ਦੇ ਵਿੱਚ ਰਹਿਣ ਵਾਲਾ ਹਿੰਦੁਸਤਾਨ ਦੀ ਪੱਖ ਹੀ ਗੱਲ ਕਰੂਗਾ। ਕਿਉਂਕਿ ਪਾਣੀਪਤ ਦੇ ਰਹਿਣ ਵਾਲੀ ਸਾਧਨਾ, ਕਿਉਂਕਿ ਕਿੰਨਰ, ਉਹਨੇ ਵੀ ਗੱਲ ਕਹੀ ਆ, ਕਹਿੰਦੀ ਜੇ ਕੋਈ ਹਿੰਦੁਸਤਾਨ ਕੰਨੀ ਉਂਗਲ ਚੱਕੂਗਾ ਤੇ ਉਹਦਾ ਅੰਗੂਠਾ ਲਾਹ ਦਾਂਗੇ। ਜੋ ਅੰਗੂਠਾ ਚੱਕੂਗਾ, ਕਿਉਂਕਿ ਉਹਦਾ ਪੰਜਾ ਹੀ ਵੱਢਿਆ ਜਾਊਗਾ। ਕਿਉਂਕਿ ਕੋਈ ਵੀ ਆ ਹਿੰਦੁਸਤਾਨ ਦੀ ਭਾਖਿਆ ਦੇਣ ਵਾਲਾ ਜਾਨਵਰ, ਹਿੰਦੁਸਤਾਨ ਦੇ ਵਿੱਚ ਰਹਿਣ ਵਾਲਾ ਹਿੰਦੁਸਤਾਨ ਦੀ ਹੀ ਭਾਖਿਆ ਦੇਊਗਾ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਹਲਾ ਲੰਮਾ ਸਮਾਂ ਨਹੀਂ ਪਾਉਂਦੇ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੋ ਵੀ ਹਿੰਦੁਸਤਾਨ ਦਾ ਨਾਂ ਖਾਂਦਾ, ਜਿਵੇਂ ਗੁਰਦਾਸ ਮਾਨ ਦਾ ਗਾਣਾ ਆਇਆ ਸੀ ਵੀ ਆਪਣੇ ਦੇਸ਼ ਦੇ ਵਿੱਚ ਰਹਿ ਕੇ ਵੀ ਕਿਸੇ ਦਾ ਬੁਰਾ ਨਹੀਂ ਭੰਡੀ ਦਾ, ਵੀ ਆਪਣੇ ਦੇਸ਼ ਨੂੰ ਬੁਰਾ ਨਹੀਂ ਭੰਡੀ ਦਾ, ਕਿਉਂਕਿ ਵੀ ਜਿਹੜੇ ਦੇਸ਼ ਦਾ ਖਾਈਏ ਉਸ ਨੂੰ ਬੁਰਾ ਨਹੀਂ ਭੰਡੀ ਦਾ। ਸੋ ਸਤਿ ਸ੍ਰੀ ਅਕਾਲ। ਪਾਣੀਪਤ ਦੇ ਰਹਿਣ ਵਾਲੀ ਕਿੰਨਰ ਸਾਧਨਾ, ਕਿਉਂਕਿ ਉਹਨੇ ਵੀ ਇਹੀ ਆਖਿਆ, ਲਾਈਵ ਦੇ ਵਿੱਚ ਸਿੱਧੀਆਂ ਤਸਵੀਰਾਂ ਦਿੱਤੀਆਂ ਵੀ ਕੋਈ ਵੀ ਆ ਹਿੰਦੁਸਤਾਨ ਕੰਨੀ ਅੱਖ ਚੱਕ ਕੇ ਦੇਖੂਗਾ ਵੀ ਅਸੀਂ ਕਿੰਨਰ ਨੀਚੇ ਨਹੀਂ ਰਹਿੰਦੇ, ਕਿਉਂਕਿ ਵੀ ਅਸੀਂ ਆਪ ਹਿੱਕ ਡਾਹਵਾਂਗੇ ਅੱਗੇ, ਕਿਉਂਕਿ ਵੀ ਸਿੰਘ ਆ ਕੁਛ ਹਿੰਦੁਸਤਾਨ ਦੇ, ਕਿਉਂਕਿ 1.25 ਲੱਖ ਸੇ ਇੱਕ ਲੜਾਊ ਬਾਬਾ ਨੇ ਵੀ ਆਖਿਆ ਸੀਗਾ, ਕਿਉਂਕਿ ਹਰੀ ਸਿੰਘ ਫੂਲਾ, ਕਿਉਂਕਿ ਦੇਖ ਰਾਜਾ ਰਣਜੀਤ ਸਿੰਘ ਸੀਗਾ, ਕਿਉਂਕਿ ਵੱਡੇ ਵੱਡੇ ਉਹਨੂੰ ਸਾਰੇ ਰਾਜੇ ਜਾਣਦੇ ਸੀ, ਕਿਉਂਕਿ ਹਰੀ ਸਿੰਘ ਫੂਲੇ ਨੇ ਮੋੜਤਾ ਸੀ ਉਹਨੂੰ ਇੱਕ ਖਾਲਸੇ ਨੇ, ਕਹਿੰਦਾ ਵੀ ਮਰਦ ਨਹੀਂ ਦੇਖਣ ਜਾਂਦੇ ਹੁੰਦੇ ਮੁਜਰਾ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਕਿਉਂਕਿ ਹਿੰਦੁਸਤਾਨ ਦੇ ਰਹਿਣ ਵਾਲੇ ਆਪਾਂ ਪੰਜਾਬ ਦੇ, ਕਿਉਂਕਿ ਲਾਭ ਹੀਰੇ ਦੇ ਕਹਿਣ ਵਾਂਗੂ ਜਿਹੜੀ ਗੋਲੀ ਹਿੱਕ ਤੇ ਜਰੀ ਪੰਜਾਬੀਆਂ ਨੇ, ਕੋਈ ਵੀ ਕਾਂਗ ਆਈ ਆ, ਕਹਿੰਦਾ ਖੂਨ ਦੀ ਨਦੀ ਦੇ ਵਿੱਚ ਛਾਲ ਹੱਸ ਕੇ ਜਰੀ ਪੰਜਾਬੀਆਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਹਿੰਦੁਸਤਾਨ ਦੇ ਰਹਿਣ ਵਾਲੇ ਆ, ਪੰਜਾਬ ਦੇ ਪੰਜਾਬੀਓ, ਕਿਉਂਕਿ ਤੁਹਾਨੂੰ ਪੰਜਾਬੀਆਂ ਦਾ ਹੀ ਵਾਸਤਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਦੱਬ ਕੇ ਸਪੋਰਟ ਕਰੋ, ਕਿਉਂਕਿ ਆਪਾਂ ਜੋ ਵੀ ਮੁੱਦਾ ਆਊਗਾ ਨਵਾਂ, ਉਹੀ ਮੁੱਦਾ ਤੁਹਾਡੇ ਸਾਹਮਣੇ ਰੱਖਾਂਗੇ ਪੰਜਾਬੀਓ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ।